ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਗੁਰੂ ਨਾਨਕ ਦੇਵ ਜੀ ਦੇ ਰਿਲੇਟਡ ਇੱਕ ਸੀਰੀਜ਼ ਚਲਾਈ ਹੋਈ ਹੈ, ਜਿਹਦੇ ਵਿੱਚ ਆਪਾਂ ਆਲਰੇਡੀ ਬਹੁਤ ਸਾਰੇ ਕੁਐਸਚਨਸ ਪੁੱਛ ਚੁੱਕੇ ਹਾਂ ਤੇ ਤੁਸੀਂ ਬਹੁਤ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੇ ਹੋ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਆਪਾਂ ਗੁਰੂ ਸਾਹਿਬ ਦੇ ਜੀਵਨ ਨੂੰ ਜਾਣ ਰਹੇ ਹਾਂ ਤੇ ਉਸ ਤੋਂ ਇੱਕ ਸੇਧ ਲੈ ਕੇ ਜੀਵਨ ਜਾਚ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਐਸੇ ਤਰੀਕੇ ਹੀ ਇਸ ਲੜੀ ਦੇ ਤਹਿਤ ਤੁਹਾਨੂੰ ਇੱਕ question ਪੁੱਛਿਆ ਗਿਆ ਸੀ, ਜਿਸ ਦਾ ਮਤਲਬ ਕਿ ਤੁਸੀਂ answer ਦਿੱਤੇ ਵੀ ਹੈ, ਬਹੁਤ ਬਹੁਤ answer ਦਿੱਤੇ ਹੈ ਤੇ ਹੋਰ ਵੀ ਗਾਹਾਂ answer ਆ ਰਹੇ ਨੇ। ਕੁਝ ਰੁਝੇਵਿਆਂ ਕਰਕੇ ਇਸ ਵਾਰ ਵੀਡੀਓ ਥੋੜੀ ਲੇਟ ਹੋਈ ਹੈ, ਕੋਈ ਪਰਿਵਾਰਕ ਰੁਝੇਵਿਆਂ ਕਰਕੇ, ਤੋ ਉਸ ਲਈ ਸਭ ਤੋਂ ਪਹਿਲਾਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਹੈ ਕਿ ਪਰਿਵਾਰਕ ਰੁਝੇਵਿਆਂ ਕਰਕੇ ਵੀਡੀਓ ਲੇਟ ਪਾਉਣੀ ਪਈ ਜੀ। ਤੇ ਹੁਣ ਤੁਹਾਨੂੰ ਪਿਛਲੇ ਸਵਾਲ ਦਾ ਪਹਿਲਾਂ ਜਵਾਬ ਦੱਸਿਆ ਜਾਏਗਾ, ਫਿਰ ਅਗਲਾ ਸਵਾਲ ਕੀਤਾ ਜਾਏਗਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਸਭ ਨੂੰ ਕਿ ਜਿਨ੍ਹਾਂ ਨੇ ਵੀ ਕੋਸ਼ਿਸ਼ ਕੀਤੀ ਹੈ, ਤੇ ਕੋਸ਼ਿਸ਼ ਕਰਨੀ ਬੰਦ ਨਹੀਂ ਕਰਨੀ, ਕੋਸ਼ਿਸ਼ ਕਰਨੀ ਕਦੇ ਵੀ ਨਹੀਂ ਛੱਡਣੀ, ਕਿਉਂਕਿ ਮਿਹਨਤ ਕਰਨ ਵਾਲੇ ਦੀ ਹਾਰ ਨਹੀਂ ਹੁੰਦੀ। ਤੇ ਵੈਸੇ ਵੀ ਗੁਰੂ ਸਾਹਿਬ ਦੇ ਅੱਗੇ ਜਿੱਤ ਹਾਰ ਕੋਈ ਮਾਇਨੇ ਨਹੀਂ ਰੱਖਦੀ। ਗੁਰੂ ਸਾਹਿਬ ਦੇ ਅੱਗੇ ਹਾਰਨਾ ਵੀ ਇੱਕ ਕਿਸਮਤ ਦੀ ਗੱਲ ਹੈ ਤੇ ਆਪਾਂ ਤਾਂ ਗੁਰੂ ਸਾਹਿਬ ਦੇ ਜੀਵਨ ਦੇ ਬਾਰੇ ਗੱਲ ਕਰ ਰਹੇ ਹਾਂ। ਸੋ ਤੁਹਾਨੂੰ ਪਿਛਲਾ ਸਵਾਲ ਕੀਤਾ ਗਿਆ ਸੀ ਜੀ, ਗੁਰੂ ਸਾਹਿਬ ਨੇ ਪੰਡਤ ਹਰਦਿਆਲ ਜੀ ਨੂੰ ਕੀ ਜਵਾਬ ਦਿੱਤਾ ਸੀ ਜਨੇਊ ਬਾਰੇ? ਗੁਰੂ ਸਾਹਿਬ ਨੇ ਪੰਡਤ ਹਰਦਿਆਲ ਜੀ ਨੂੰ ਕੀ ਜਵਾਬ ਦਿੱਤਾ ਸੀ ਜਨੇਊ ਬਾਰੇ? ਤਾਂ ਇਸ ਦਾ ਜਵਾਬ ਹੈ ਜੀ ਕਿ ਗੁਰੂ ਨਾਨਕ ਦੇਵ ਜੀ ਨੇ ਪੰਡਤ ਹਰਦਿਆਲ ਜੀ ਨੂੰ ਕਿਹਾ ਸੀ ਕਿ ਅਗਰ ਜਨੇਊ ਆਤਮਿਕ ਜਨਮ ਦਾ ਰੂਪ ਹੈ ਜਾਂ ਆਤਮਾ ਦਾ ਦੂਜਾ ਜਨਮ ਹੈ, ਤਾਂ ਇਸ ਜਨੇਊ ਦੇ ਮੁਤਾਬਕ ਤਾਂ ਇਹ ਜਨੇਊ ਸਰੀਰ ਦੇ ਨਾਲ ਲੱਗਿਆ ਹੈ। ਜਨੇਊ ਇਹੋ ਜਿਹਾ ਹੋਣਾ ਚਾਹੀਦਾ, ਆਤਮਿਕ ਜਨਮ ਵਾਲਾ ਜਨੇਊ, ਜੋ ਆਤਮਾ ਨੂੰ ਫੱਬਣਾ ਚਾਹੀਦਾ, ਕਿਉਂਕਿ ਇਹ ਜਨੇਊ ਮੈਲਾ ਵੀ ਹੋਏਗਾ ਵਕਤ ਦੇ ਹਿਸਾਬ ਨਾਲ, ਇਹ ਜਨੇਊ ਟੁੱਟ ਵੀ ਸਕਦਾ ਹੈ, ਇਹ ਜਨੇਊ ਨਿਕਲ ਵੀ ਸਕਦਾ ਹੈ। ਤੇ ਜਦੋਂ ਇਹ ਆਪਾਂ ਨਸ਼ਵਰ ਸਰੀਰ ਇਹ ਜੋ ਕਿ ਇੱਕ ਨਾ ਇੱਕ ਦਿਨ ਖਤਮ ਹੋ ਹੀ ਜਾਏਗਾ, ਆਪਣਾ ਆਤਮਾ ਪਰਮਾਤਮਾ ਦੇ ਵਿੱਚ ਵਿਲੀਨ ਹੋਏਗੀ, ਤਾਂ ਉਸ ਦਿਨ ਇਹ ਜਨੇਊ ਆਤਮਾ ਦੇ ਨਾਲ ਨਹੀਂ ਜਾਏਗਾ, ਸਗੋਂ ਇਹ ਜਨੇਊ ਚਿਖਾ ਦੇ ਵਿੱਚ ਆਪਣੇ ਸਰੀਰ ਨਾਲ ਹੀ ਸੜ ਕੇ ਸੁਆਹ ਹੋ ਜਾਏਗਾ। ਤੇ ਫਿਰ ਇਹ ਜਨੇਊ ਆਤਮਿਕ ਜੀਵਨ ਦਾ ਪ੍ਰਤੀਕ ਕਿਵੇਂ ਹੋਇਆ? ਤੇ ਇਸ ਤਰ੍ਹਾਂ ਉਹਨਾਂ ਨੇ ਪੰਡਤ ਹਰਦਿਆਲ ਜੀ ਨੂੰ ਗਿਆਨ ਦਿੱਤਾ ਤੇ ਇੱਕ ਸਵਾਲ ਕੀਤਾ। ਤੇ ਹੁਣ ਤੁਹਾਨੂੰ ਅਗਲਾ ਸਵਾਲ ਪੁੱਛਿਆ ਜਾਏਗਾ ਕਿ ਗੁਰੂ ਨਾਨਕ ਦੇਵ ਜੀ ਦੇ ਜੋ ਇਹ ਜਵਾਬ ਦੇਣ ਦਾ ਅਰਥ ਮੈਂ ਦੱਸਿਆ ਹੈ, ਇਸ ਦੀਆਂ ਪ੍ਰੋਪਰ ਪੰਕਤੀਆਂ ਜੋ ਕਿ ਉਹਨਾਂ ਨੇ ਬੋਲੀਆਂ ਸਨ, ਠੀਕ ਹੈ, ਇਹਦਾ ਇੱਕ ਪੂਰਾ ਸ਼ਬਦ ਬਣਦਾ ਹੈ, ਚਾਰ ਲਾਈਨਾਂ ਦਾ, ਉਹ ਪ੍ਰੋਪਰ ਸ਼ਬਦ ਕੀ ਹੈ, ਇਹ ਤੁਸੀਂ ਦੱਸਣਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਪ੍ਰੋਪਰ ਪੰਡਤ ਹਰਦਿਆਲ ਜੀ ਨੂੰ ਪੂਰਾ ਸਹੀ ਤਰੀਕੇ ਨਾਲ ਕੀ ਸ਼ਬਦ ਬੋਲੇ ਸਨ ਕਿ ਆਪਾਂ ਜਿਸ ਦਾ ਇਹ ਅਰਥ ਦੱਸਿਆ ਹੈ। ਉਮੀਦ ਹੈ ਕਿ ਤੁਸੀਂ ਬਹੁਤ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਵੈਸੇ ਵੀ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਗੁਰੂਆਂ ਦੇ ਜੀਵਨ ਬਾਰੇ, ਗੁਰੂ ਸਾਹਿਬ ਦੇ ਜੀਵਨ ਬਾਰੇ, ਸਾਹਿਬਜ਼ਾਦਿਆਂ ਦੇ ਜੀਵਨ ਬਾਰੇ, ਸਿੱਖਾਂ ਬਾਰੇ, ਸਿੱਖੀ ਬਾਰੇ ਆਪਾਂ ਨੂੰ ਹੋਰ ਜੀਵਨ ਜਾਂਚ ਲੈਣ ਦੀ ਜ਼ਰੂਰਤ ਹੈ ਤੇ ਆਪਾਂ ਜੀਵਨ ਜਾਂਚ ਲੈਂਦੇ ਰਹੀਏ ਤਾਂ ਕਿ ਆਪਣਾ ਜੀਵਨ ਸੁਖਾਲਾ ਬਣੇ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।